ਕਾਗਜ਼ ਹੈਗੇ।
ਭਾਜੀ, ਇਹ ਕਾਗਜ਼ ਉਹ ਆ ਜਿਹੜਾ ਕਿ ਮੇਰੇ ਸਹੁਰੇ ਸਾਹਿਬ ਨੇ ਜਗ੍ਹਾ ਲਈ ਸੀ ਇਕੱਤੀ ਬਾਰਾਂ ਦੋ ਹਜ਼ਾਰ ਦੋ ਨੂੰ। ਦੋ ਹਜ਼ਾਰ ਚ ਮੈਂ ਦੋ ਹਜ਼ਾਰ ਇੱਕ ਚ ਮੇਰੀ ਮੈਰਿਜ ਹੋਈ, ਇਕੱਤੀ ਬਾਰਾਂ ਦੋ ਹਜ਼ਾਰ ਦੋ ਨੂੰ ਆ ਜਗ੍ਹਾ ਲਈ ਗਈ ਆ। ਉਸ ਤੋਂ ਬਾਅਦ ਸਹੁਰਾ ਸਾਹਿਬ ਮੇਰੇ ਸਤਾਰਾਂ ਨੂੰ ਪੂਰੇ ਹੋ ਗਏ ਸੀ, ਸਤਾਰਾਂ ਸਾਲ ਨੂੰ, ਪੰਜ ਮਾਰਚ ਨੂੰ। ਇਹਨਾਂ ਨੇ ਮੁੜ ਕੇ ਆਹ ਵੇਖੋ, ਚਾਚੇ ਸਹੁਰੇ ਦੇ ਨਾਲ ਰਲ ਕੇ ਤੇ ਆਹ ਕਾਗਜ਼ ਇਹਨਾਂ ਨੇ ਚਾਰ ਸੌ ਵੀਹ ਦਾ ਤਿਆਰ ਕੀਤਾ ਵਾ ਬਾਈ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਉੱਨੀ ਚ। ਉਸ ਤੋਂ ਬਾਅਦ ਇਹਨਾਂ ਨੇ ਫਿਰ ਇਹਨਾਂ ਫੌਜੀ ਦੇ ਮਗਰ ਲੱਗ ਕੇ, ਨਿਰਮਲ ਸਿੰਘ ਤੇ ਦਰਾਣੀ ਛੋਟੀ ਰਾਜਵਿੰਦਰ ਦੇ ਮਗਰ ਲੱਗ ਕੇ ਇਹਨਾਂ ਨੇ ਮੇਰੇ ਤੇ ਕੋਰਟ ਕੇਸ ਕਰ ਦਿੱਤਾ ਐਸਡੀਐਮ ਸਾਹਿਬ ਤੇ ਕਿ ਤੁਸੀਂ ਇਹਨਾਂ ਕੋਲੋਂ ਖਰਚਾ ਮੰਗੋ। ਵੇਖੋ, ਮੇਰਾ ਘਰ ਵਾਲਾ ਵਿਚਾਰਾ ਦਿਹਾੜੀਦਾਰ, ਇਹਨੂੰ ਮੈਂ ਖਰਚਾ ਕਿੱਥੋਂ ਦੇਵਾਂ? ਉਹ ਪੰਜਾਬ ਪੁਲਿਸ ਦੀ ਪੈਨਸ਼ਨ ਲੈ ਰਹੀ ਆ। ਤੇ ਅਠਾਈ ਤਰੀਕ ਗਿਆਰਾਂ ਮਹੀਨਾ ਦੋ ਹਜ਼ਾਰ ਚੌਵੀ ਨੂੰ ਇਹ ਵੀ ਮੇਰੇ ਹੱਕ ਦੇ ਵਿੱਚ ਕੇਸ ਹੋਇਆ ਵਾ। ਉਸ ਤੋਂ ਬਾਅਦ ਆਹ ਵੇਖੋ, ਮੈਂ ਕੋਰਟ ਦੇ ਵਿੱਚ ਸਾਲ ਹੋ ਗਿਆ ਕੇਸ ਲਾਏ ਨੂੰ, ਜੱਜ ਸਾਹਿਬ ਨੇ ਆ ਮੈਨੂੰ ਸਟੇ ਦਿੱਤੀ ਹੋਈ ਆ। ਤੇ ਉਸ ਤੋਂ ਬਾਅਦ ਇਹ ਜਿਹੜਾ ਕਹਿ ਰਿਹਾ ਕਿ ਪਲਾਟ ਦੇ ਵਿੱਚ ਦਸ ਮਰਲੇ ਇਹਨੂੰ ਮੈਂ ਜਗ੍ਹਾ ਦਿੱਤੀ, ਮਾਤਾ ਕਹਿੰਦੀ ਮੈਨੂੰ ਦਸ ਮਰਲੇ ਜਗ੍ਹਾ ਨਹੀਂ ਦਿੱਤੀ। ਉਹ ਸਾਰੀ ਜਿਹੜੀ ਸਾਡੀ ਜਗ੍ਹਾ ਵਾ ਉਹ ਪੰਜ ਸੌਰੀ ਵੀਹ ਮਰਲੇ ਆ, ਜਿਹਦੇ ਵਿੱਚੋਂ ਚਾਰ ਜਾਣਿਆਂ ਦਾ ਹਿੱਸਾ ਪੰਜ ਪੰਜ ਮਰਲੇ ਬਣਦਾ ਸੀ। ਇਹ ਮੇਰੇ ਜੇਠ ਸਾਹਿਬ ਨੇ ਸਾਨੂੰ ਢਾਈ ਮਰਲੇ ਮੈਨੂੰ ਦਿੱਤੀ, ਢਾਈ ਮਰਲੇ ਮੇਰੇ ਦਿਓਰ ਨੂੰ ਨਿਰਮਲ ਸਿੰਘ ਨੂੰ ਜਗ੍ਹਾ ਦਿੱਤੀ। ਇਹ ਉਹਦਾ ਕਾਗਜ਼ ਹੈਗਾ ਵਾ। ਇਹ ਜਿਹੜੀ ਆ, ਇਹ ਮੇਰਾ ਦਿਓਰ ਜਿਹੜਾ ਵਾ ਉਹਦੇ ਨਾਂ ਤੇ ਮੀਟਰ ਸੀਗਾ ਪਹਿਲਾਂ। ਉਹਦੀ ਜਦੋਂ ਰਿਹਾਇਸ਼ ਵੱਖਰੀ ਚਲੀ ਗਈ ਆ, ਉਹਨੂੰ ਮੈਂ ਬੜੀ ਵਾਰੀ ਰਿਕਵੈਸਟ ਪਾਈ ਕਿ ਤੂੰ ਆਪਣਾ ਮੀਟਰ ਕਟਾ, ਤੇਰੀ ਰਿਹਾਇਸ਼ ਵੱਖਰੀ ਆ। ਉਹ ਨਹੀਂ ਸੀ ਕਟਾਉਂਦਾ ਤੇ ਇਹ ਮਾਤਾ ਨੂੰ ਚੁੱਕ ਚੁਕਾ ਕੇ ਮੇਰਾ ਮੀਟਰ ਦਾ ਵੀਡੀਓ ਵੀ ਮੇਰੇ ਕੋਲ ਹੈਗੀਆਂ ਵਾ, ਉਹ ਤਾਲੇ ਲਾਉਂਦੀ ਸੀਗੀ। ਮੈਨੂੰ ਬੜੀ ਤੰਗੀ ਆਉਂਦੀ ਸੀ। ਮੈਂ ਆਪਣੀ ਫਰਿੱਜ ਦੇ ਵਿੱਚੋਂ ਭਾਜੀ ਬਰਫ਼ ਕੱਢ ਕੱਢ ਕੇ ਮੈਂ ਆਪਣੇ ਬੱਚਿਆਂ ਨੂੰ ਨਵਾਉਂਦੀ ਸੀ ਗਰਮੀਆਂ ਦੇ ਵਿੱਚ। ਮੈਨੂੰ ਬੜੀ ਪਰੇਸ਼ਾਨੀ ਸੀ, ਉਹਦਾ ਕਰਕੇ ਫਿਰ ਮੈਂ ਆਪਣਾ ਮੀਟਰ ਲਵਾਇਆ ਕਿਉਂਕਿ ਮੇਰੀ ਇੱਥੇ ਰਿਹਾਇਸ਼ ਆ, ਮੈਂ ਇਸੇ ਘਰ ਦੇ ਵਿੱਚ ਰਹਿ ਰਹੀ ਹਾਂ।
ਹਾਂਜੀ ਮੈਨੂੰ।
ਕੀ ਨਾਂ ਭੈਣ ਜੀ ਤੁਹਾਡਾ?
ਮੇਰਾ ਨਾਂ ਰਜਿੰਦਰ ਕੌਰ।
ਇਹ ਕਿਹੜਾ ਇਲਾਕਾ ਜੀ?
ਇਹ ਨਿੱਕਾ ਆ ਬਾਬਾ ਬਾਲਾ ਸਿੰਘ ਦਾ।
ਕੀ ਗੱਲ ਹੋਈ ਜੀ ਸਵੇਰੇ?
ਕੱਲ੍ਹ ਭਾਜੀ ਕੁਛ ਨਹੀਂ ਹੋਈ, ਮੈਂ ਮਿਸਤਰੀ ਲਗਾਏ ਸੀਗੇ ਤੇ ਇਹ ਦੋ ਤਿੰਨ ਲੇਡੀਜ਼ ਆਏ, ਆਪਣਾ ਮਨਜੀਤ ਕੌਰ, ਘਰ ਵਾਲੇ ਦਾ ਨਾਂ ਹੈਗਾ ਵਾ ਮਨਜੀਤ ਸਿੰਘ, ਇੱਕ ਪਰਮਜੀਤ ਕੌਰ ਤੇ ਘਰ ਵਾਲੇ ਦਾ ਨਾਂ ਹੈਗਾ ਬਲਦੇਵ ਸਿੰਘ, ਇੱਕ ਬਲਜਿੰਦਰ ਕੌਰ ਤੇ ਮੰਗਾ ਸਿੰਘ ਉਹਨਾਂ ਦੇ ਘਰ ਵਾਲੇ ਦਾ ਨਾਮ ਆ, ਇੱਕ ਪ- ਸੱਸ ਵਾ ਪਿਆਰ ਕੌਰ ਤੇ ਛੋਟੀ ਦਰਾਣੀ ਆ ਰਜਿੰਦਰ ਰਾਜਵਿੰਦਰ ਕੌਰ ਤੇ ਆਪਣਾ ਘਰ ਵਾਲੇ ਦਾ ਨਾਂ ਹੈਗਾ ਤੇ ਨਿਰਮਲ ਸਿੰਘ ਤੇ ਇੱਕ ਉਹਨਾਂ ਦਾ ਬੇਟਾ ਵਾ ਆਪਣਾ ਤੇ ਹਰਜੀਤ ਸਿੰਘ ਬੰਟੀ। ਉਹਨਾਂ ਦੀ ਜਿਹੜੀ ਮਦਰ ਆ ਉਹ ਬਹੁਤ ਵੀ ਦਰਵਾਜ਼ੇ ਬਹੁਤ ਮੇਰੇ ਭੰਨ ਕੇ ਗਏ ਆ ਤੇ ਮਿਸਤਰੀਆਂ ਨੂੰ ਵੀ ਦੂਰੋਂ ਇਸ਼ਾਰੇ ਕਰਦੀ ਸੀ ਕਿ ਥੱਲੇ ਆ ਜਾਓ, ਨਹੀਂ ਤੇ ਤੁਹਾਨੂੰ ਛਿੱਤਰ ਬਹੁਤ ਜ਼ਿਆਦਾ ਫਿਰਨਾ ਵਾ। ਤੇ ਉਹ ਵਿਚਾਰੇ ਡਰਦੇ ਕਹਿੰਦੇ ਕਿ ਭੈਣ ਉਹ ਬਹੁਤ ਜ਼ਿਆਦਾ ਬੋਲਣ ਡਈ ਆ। ਫਿਰ ਇਹਨਾਂ ਨੇ ਆਣ ਕੇ ਮੇਰੇ ਬੂਹੇ ਨੂੰ ਬਹੁਤ ਜ਼ਿਆਦਾ ਧੱਕੇ ਮਾਰੇ ਆ ਕਿ ਤੂੰ ਬੂਹਾ ਖੋਲ, ਬਾਹਰ ਆ, ਤੈਨੂੰ ਭੰਨਣਾ ਉਹ ਜਿਹਾ ਵਾ ਜਿਹੜਾ ਕਦੀ ਨਾ ਭੰਨਿਆ ਹੋਵੇ। ਇਸ ਕਰਕੇ ਮੈਂ ਅੰਦਰੋਂ ਕੁੰਡਾ ਲਾ ਲਿਆ। ਉਹਨਾਂ ਨੇ ਸਾਢੇ ਕੁ ਅੱਠ ਵਜੇ ਮੇਰੇ ਹਿਸਾਬ ਨਾਲ ਜਦੋਂ ਮਿਸਤਰੀ ਆਏ, ਉਦੋਂ ਹੀ ਮੇਰੇ ਬਾਹਰ ਨੂੰ ਗੇਟ ਨੂੰ ਤਾਲਾ ਲਾ ਗਏ ਸੀ। ਤੇ ਮੇਰੇ ਬੱਚੇ, ਮੈਂ ਬਾਹਰ ਜਦੋਂ ਮਿਸਤਰੀ ਚੱਲੇ ਆ ਤੇ ਉਹਨਾਂ ਨੇ ਕੁੰਡਾ ਖੋਲ੍ਹਿਆ ਤੇ ਕਹਿੰਦੇ ਕੁੰਡਾ ਭੈਣ ਬਾਹਰੋਂ ਮਾਰ ਦਿੱਤਾ ਵਾ। ਤੋ ਫਿਰ ਅਸੀਂ ਕਿਸੇ ਨੂੰ ਫੋਨ ਕਰਕੇ ਉਹ ਬੇਟੀ ਨੂੰ ਕਿਹਾ ਵੀ ਕੁੰਡਾ ਖੋਲ੍ਹ ਦੇ, ਤੇ ਉਹ ਕਹਿੰਦੀ ਨਹੀਂ, ਬਾਹਰ ਤੇ ਤਾਲਾ ਲੱਗਾ ਵਾ। ਫਿਰ ਮੇਰੀ ਬੇਟੀ ਸਕੂ ਕਾਲਜ ਤੋਂ ਆਈ ਆ ਵੱਡੀ, ਤੇ ਉਹਨੇ ਆਣ ਕੇ ਦੇਖਿਆ ਵਾ ਤੇ ਸੱਚਮੁੱਚ ਹੀ ਉਹ ਤਾਲਾ ਲੱਗਾ ਸੀ। ਫਿਰ ਅਸੀਂ ਉਹਦੀ ਵੀਡੀਓ ਬਣਾਈ ਆ, ਤੁਹਾਨੂੰ ਸੈਂਡ ਕੀਤੀ ਸੀ। ਤੇ ਆਹ ਚਾਂਸ ਮੇਰੇ ਨਾਲ ਸਵੇਰ ਦਾ ਇਹਨਾਂ ਨੇ ਕੀਤਾ। ਸਾਢੇ ਅੱਠ ਵਜੇ ਦਾ ਤਾਲਾ ਵੱਜਾ ਹੋਇਆ, ਇਹਨਾਂ ਨੇ ਫਿਰ ਆਪਣੀ ਬੇਟੀ ਨੂੰ ਭੇਜਿਆ ਵਾ, ਉਹ ਤਾਲਾ ਪੰਜ ਵਜੇ ਖੋਲ੍ਹ ਕੇ ਗਈ ਆ।
ਤੁਹਾਡੇ ਘਰ ਵਾਲੇ ਕੀ ਕੰਮ ਕਰਦੇ, ਕਿੱਥੇ ਨੇ?
ਮੇਰੇ ਘਰ ਵਾਲਾ ਬਾਹਰ ਆ, ਮਸਕਟ।
ਕੀ ਅਹ, ਕਿ ਮਸਕਟ ਨੇ? ਉਹਨਾਂ ਨੂੰ ਪਤਾ ਹੈ ਸਾਰੀ ਗੱਲ ਦਾ?
ਹਾਂਜੀ, ਬਾਹਰ ਨੇ। ਉਹਨਾਂ ਨੂੰ ਸਾਰੀ ਗੱਲ ਦਾ ਪਤਾ ਵਾ, ਰੋਜ਼ ਹੀ ਫੋਨ 'ਤੇ ਕਰ ਗੱਲਬਾਤ ਕਰਦੇ ਆ। ਸਵੇਰ ਦਾ ਵੀ ਉਹਨਾਂ ਦਾ ਵਿਚਾਰਿਆਂ ਦਾ ਫੋਨ ਆ ਰਿਹਾ ਵਾ।
ਮਨਜੀਤ ਕੌਰ ਤੇ ਮਨਜੀਤ ਸਿੰਘ ਨਾਲ ਕੋਈ ਤੁਹਾਡੀ ਰਿਸ਼ਤੇਦਾਰੀ, ਉਹਨਾਂ ਨੇ ਤਾਲਾ ਮਾਰਿਆ ਕਿ ਜਾਂ ਤੁਹਾਡੇ ਜਿਹੜੇ ਅਹ, ਸਹੁਰੇ ਪਰਿਵਾਰ ਵੱਲੋਂ?
ਉਹ ਸਾਰੀਆਂ ਹੀ ਇਹ ਸਾਰੀਆਂ ਤਿੰਨੇ ਚਾਲੇ ਰਲੀਆਂ ਗੱਲਬਾਤ ਕਰਦੇ ਆ। ਸਵੇਰ ਦਾ ਵੀ ਉਹਨਾਂ ਦਾ ਵਿਚਾਰਿਆਂ ਦਾ ਫੋਨ ਆ ਰਿਹਾ ਵਾ।
ਮਨਜੀਤ ਕੌਰ ਤੇ ਮਨਜੀਤ ਸਿੰਘ ਨਾਲ ਕੋਈ ਤੁਹਾਡੀ ਰਿਸ਼ਤੇਦਾਰੀ, ਉਹਨਾਂ ਨੇ ਤਾਲਾ ਮਾਰਿਆ ਕਿ ਜਾਂ ਤੁਹਾਡੇ ਜਿਹੜੇ ਅਹ, ਸਹੁਰੇ ਪਰਿਵਾਰ ਵੱਲੋਂ?
ਉਹ ਸਾਰੀਆਂ ਹੀ ਇਹ ਸਾਰੀਆਂ ਤਿੰਨੇ ਚਾਲੇ ਰਲੀਆਂ ਹੋਈਆਂ ਵਾ। ਮਨਜੀਤ ਕੌਰ ਜਿਹੜੀ ਆ ਤੇ ਆਪਣਾ ਆਪਣਾ ਮਨਜੀਤ ਸਿੰਘ ਉਹਨਾਂ ਦੇ ਘਰ ਵਾਲੇ ਦਾ ਨਾਮ ਆ, ਬੰਟੀ ਦੀ ਉਹ ਮੰਮੀ ਆ, ਹਰਜੀਤ ਸਿੰਘ ਬੰਟੀ ਦੀ ਮੰਮੀ ਆ। ਉਹ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦੀ ਆ। ਉਹ ਅੱਗੇ ਵੀ ਇਲਜ਼ਾਮ ਮੇਰੇ 'ਤੇ ਝੂਠੇ ਲਾਉਂਦੀ ਸੀ ਵੀ ਆਪਾਂ ਇਹਦੇ 'ਚ ਆਪਣਾ ਮਾਤਾ ਦੇ ਚਪੇੜਾਂ ਮਾਰੀਆਂ, ਪਰ ਸਰ ਮੈਂ ਇੱਦਾਂ ਦਾ ਕਦੀ ਕੰਮ ਨਹੀਂ ਕੀਤਾ ਵੀ। ਅਤੇ ਇਹਨਾਂ ਨੇ ਇਹ ਇਲਜ਼ਾਮ ਲਾਇਆ। ਫਿਰ ਮੈਂ ਡੀ ਐਸ ਪੀ ਦੇ ਇਹਨਾਂ ਦੀਆਂ ਦਰਖਾਸਤਾਂ ਦੇ ਉੱਤੇ ਨਾਂ ਲਿਖਾ ਕੇ ਐਸ ਐਸ ਪੀ ਸਾਹਿਬ ਦੇ, ਡੀ ਐਸ ਪੀ ਦੇ ਪੇਸ਼ ਹੋਈ ਸੀ, ਅਤੇ ਉਹਦਾ ਕਰਕੇ ਉਹ ਕਹਿੰਦੀਆਂ ਵਾ ਵੀ ਇਹਨੇ ਸਾਡਾ ਨਾਂ ਵਿੱਚ ਕਿਉਂ ਲਿਖਾਇਆ ਵਾ। ਜਦੋਂ ਮੈਨੂੰ ਤੰਗ ਪਰੇਸ਼ਾਨ ਕਰਦੀਆਂ ਤਾਂ ਮੈਂ ਤਾਂ ਲਿਖਾਉਣਾ ਹੀ ਆ। ਅਤੇ ਉਹ ਹੁਣ ਅੱਜ ਵੀ ਬੇਟੀ ਕਹਿਣ ਡਈ, ਕਹਿੰਦੀ ਕਹਿੰਦੀ ਵੀ ਮੈਂ ਬਾਹਰ ਨਹੀਂ ਨਿਕਲੀ, ਅਸੀਂ ਬੜਾ ਬੂਹਾ ਭੰਨਿਆ ਵਾ, ਇਹਦੀ ਲੱਤ ਬਾਂਹ ਤੋੜ ਕੇ ਹੀ ਰੱਖਣੀ ਆ।
ਕੀ ਲੱਗਦਾ ਕਿ ਬੂਹਾ ਬੰਦ ਕਰਨ ਦਾ ਇੱਕ ਇਹਨੂੰ ਆਪਾਂ ਕਹਿ ਸਕਦੇ ਹਾਂ ਕਿ ਬਦਮਾਸ਼ੀ?
ਹਾਂਜੀ।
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 ਤੇ ਜਿਹੜੇ ਮਿਸਤਰੀ ਜਿਹੜੇ ਸੀ ਅੰਦਰ ਕੰਮ ਕਰ ਰਹੇ ਸੀ, ਉਹਨਾਂ ਨੂੰ ਵੀ ਅੰਦਰ ਹੀ ਬੰਦ ਕੀਤਾ ਗਿਆ?
ਹਾਂਜੀ, ਉਹਨਾਂ ਨੂੰ ਵੀ ਨਾਲ ਹੀ ਮੇਰੇ ਅੰਦਰ ਬੰਦ ਕੀਤਾ ਗਿਆ।
ਤੇ ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ?
ਕੀਤੀ ਸੀ।
ਫਿਰ ਕੀ ਜਵਾਬ ਆ?
ਇੱਕ ਸੌ ਬਾਰਾਂ ਨੰਬਰ ਦੇ ਉੱਤੇ।
ਪੁਲਿਸ ਨੇ ਕੀ ਕਾਰਵਾਈ ਕੀਤੀ?
ਪੁਲਿਸ ਨੇ ਕੋਈ ਕਾਰਵਾਈ ਨਹੀਂ ਅਜੇ ਕੀਤੀ। ਉਹਨਾਂ ਨੇ ਇਹੀ ਕਿਹਾ ਵਾ ਵੀ ਤੁਸੀਂ ਇੱਦਾਂ ਕਰੋ ਵੀ ਤਾਲਾ ਆਪ ਤੋੜ ਲਓ। ਸਰ ਮੈਂ ਕਿੱਦਾਂ ਤਾਲਾ ਤੋੜੂੰਗੀ? ਮੈਂ ਤਾਂ ਅੰਦਰ ਹਾਂ ਅਤੇ ਬਾਹਰ ਤੇ ਤਾਲਾ ਲੱਗਾ ਸੀ ਅਤੇ ਮੈਂ ਗੇਟ ਟੱਪ ਕੇ ਥੋੜ੍ਹੀ ਨਾ ਜਾ ਸਕਦੀ ਹਾਂ।
ਹਾਂਜੀ।
ਤੁਸੀਂ ਕਿੰਨੇ ਟਾਈਮ ਤੋਂ ਰਹਿ ਰਹੇ ਹੋ ਇਸ ਮਕਾਨ ਦੇ ਵਿੱਚ?
ਮੈਂ ਇਸ ਕ- ਮਕਾਨ ਦੇ ਵਿੱਚ ਪੱਚੀ ਸਾਲ ਤੋਂ ਰਹਿ ਰਹੀ ਹਾਂ। ਦੋ ਹਜ਼ਾਰ ਇੱਕ 'ਚ ਮੇਰੀ ਸ਼ਾਦੀ ਹੋਈ ਆ ਅਤੇ ਦੇਖ ਲਓ ਕਿ ਅੱਜ ਪੱਚੀਵਾਂ ਸਾਲ ਜਾ ਰਿਹਾ ਹੈ।
ਇਸ ਇਸ ਤਰ੍ਹਾਂ ਦਾ ਵਾਕਿਆ ਕਿੰਨੀ ਵਾਰੀ ਅੱਗੇ ਵੀ ਹੋ ਚੁੱਕਾ ਤੁਹਾਡੇ ਨਾਲ?
ਇਹਨਾਂ ਨੇ ਬੜੀ ਵਾਰੀ ਕੀਤਾ ਵਾ। ਜੋ ਸਾਡੇ ਸਹੁਰਾ ਸਾਹਿਬ ਸਤਾਰਾਂ 'ਚ ਪੂਰੇ ਹੋ ਗਏ ਆ, ਉਸ ਤੋਂ ਬਾਅਦ ਇਹਨਾਂ ਨੇ ਇਹੀ ਹਮਲੇ ਕਰਨੇ ਸ਼ੁਰੂ ਕਰ ਦਿੱਤੇ।
ਕੀ ਲੱਗਦਾ ਕਿ ਘਰ ਵਾਲਾ ਦੀ ਅਮ, ਗੈਰ ਮੌਜੂਦਗੀ ਦੇ ਵਿੱਚ ਤੁਹਾਡੇ ਤੁਹਾਡੀਆਂ ਬੇਟੀਆਂ ਨੂੰ ਕੋਈ ਜਾਂ ਤੁਹਾਡੇ ਸਾਰੇ ਜਿਹੜੇ ਇੱਥੇ ਰਹਿੰਦੇ ਪਰਿਵਾਰ ਨੂੰ ਖਤਰਾ ਇਹਨਾਂ ਤੋਂ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਖਤਰਾ। ਵੇਖੋ ਅੱਜ ਵੀ ਬਹੁਤ ਬੂਹੇ ਭੰਨੇ ਆ ਇਹਨਾਂ ਦੀਆਂ ਵੀਡੀਓ ਅਸੀਂ, ਮੇਰੇ ਘਰ ਕੈਮਰੇ ਲੱਗੇ ਹੋਏ ਆ, ਆਪਾਂ ਵੀਡੀਓ ਇਹਨਾਂ ਦੀਆਂ ਕੈਚ ਕਰਕੇ ਅਤੇ ਸਰ ਤੁਹਾਨੂੰ ਪਾਈਆਂ ਹੋਈਆਂ।
ਕੀ ਮੰਗ ਕਰਦੇ ਜੀ?
ਅਸੀਂ ਇਹ ਮੰਗ ਕਰਦੇ ਹਾਂ ਕਿ ਸਾਨੂੰ ਮਤਲਬ ਵੀ ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਪੂਰੀ ਕੀਤੀ ਜਾਵੇ। ਮੈਂ ਤਾਂ ਚਾਹੁੰਦੀ ਹਾਂ ਵੀ ਇਹਨਾਂ ਦੇ ਉੱਤੇ ਮਤਲਬ ਵੀ ਪਰਚੇ ਕੱਟੇ ਜਾਣ ਇਹਨਾਂ ਦੇ।
ਇਹ ਲੇਡੀਜ਼ ਜਿਹੜੀਆਂ ਤਿੰਨ ਚਾਰ ਹੈ ਨਾ, ਇਹਨਾਂ ਦੇ ਪਰਚੇ ਕੱਟੇ ਜਾਣ, ਸੱਸ ਦੇ ਉੱਤੇ ਵੀ, ਦਰਾਣੀ ਤੇ ਵੀ, ਉਹ ਮਨਜੀਤ ਕੌਰ ਤੇ ਆ ਬਲਜਿੰਦਰ ਕੌਰ ਤੇ ਪਰਮਜੀਤ ਕੌਰ।
ਤੁਹਾਡੇ ਹੁਣ ਘਰ ਵਿੱਚ ਕਿੰਨੇ ਜੀ ਰਹਿੰਦੇ ਆ?
ਅਸੀਂ ਤਿੰਨ ਆ, ਦੋ ਬੇਟੀਆਂ ਮੇਰੀਆਂ, ਇੱਕ ਚਾ ਬੱਚਾ ਆਪਣਾ ਤੇਈ ਸਾਲ ਦੀ ਆ ਤੇ ਛੋਟੀ ਜਿਹੜੀ ਉਹ ਸੋਲ੍ਹਵੇਂ ਸਾਲ 'ਚ ਜਾ ਰਹੀ ਆ। ਬਸ ਦੋਨੇ ਬੇਟੀਆਂ ਆਈਆਂ ਮੇਰੇ ਨਾਲ।
ਧੰਨਵਾਦ।
ਸਿਮਰਨਜੀਤ ਕੌਰ ਆ।
ਕਿਹੜਾ ਇਲਾਕਾ ਆ?
ਇਹ ਸਰ ਨਿੱਕਾ ਰਈਆ ਬਾਬੂ ਪੈਲਸ।
ਅੱਜ ਕੀ ਗੱਲਬਾਤ ਹੋਈ ਸਾਰੀ?
ਸਰ, ਅੱਜ ਮੇਰੇ ਮੰਮਾ ਨੇ ਮੇਰੇ ਪਿੱਛੇ ਕਾਲ ਕੀਤੀ, ਮੇਰੇ ਚਾਚੀ ਜੀ ਨੇ ਤਾਲਾ ਲਗਾ ਦਿੱਤਾ ਸੀਗਾ। ਜਦੋਂ ਮੰਮੀ ਨੇ ਮੈਨੂੰ ਫੋਨ ਕੀਤਾ ਤਾਂ ਮੈਂ ਕਾਲਜ ਤੋਂ, ਉਹ ਡਿਊਟੀ ਟਾਈਮ ਸੀ, ਮੇਰੀ ਡਿਊਟੀ ਲੱਗੀ ਸੀ ਹਸਪੀਟਲ, ਮੈਂ ਉੱਥੋਂ ਉਹ ਗਿਆਰਾਂ ਵਜੇ ਹੀ ਵਾਪਸ ਆ ਗਈ। ਜਦੋਂ ਮੈਂ ਆ ਕੇ ਵੇਖਿਆ ਤਾਂ ਲੋਕ ਸੱਚਮੁੱਚ ਲੱਗਾ ਸੀ। ਫਿਰ ਜਦੋਂ ਮੈਂ ਵਾਪਸ ਲੈ ਕੇ ਅੰਕਲ ਨੂੰ ਲੈਣ ਗਈ ਲੋਕ ਖੁਲਵਾਉਣ ਵਾਸਤੇ, ਮੈਂ ਚੌਂਕੀ ਇੰਚਾਰਜ ਸਰ ਨਾਲ ਗੱਲ ਕੀਤੀ। ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਆਪਣਾ ਤਾਲਾ ਤੋੜ ਕੇ ਆਪਣੇ ਘਰੇ ਅੰਦਰ ਜਾਓ। ਜਦੋਂ ਮੈਂ ਉਹਨਾਂ ਨੂੰ ਲੈਣ ਗਈ ਅੰਕਲ ਨੂੰ, ਤੇ ਇਹਨਾਂ ਨੇ ਉਹਨਾਂ ਨੂੰ ਵੀ ਬੜਾ ਬੁਰਾ ਭਲਾ ਬੋਲਿਆ, ਕਹਿੰਦੇ ਕਿ ਜੇ ਤੂੰ ਹੁਣ ਇੱਥੇ ਵੜ ਗਿਆ ਫਿਰ ਵੇਖੀ।
ਪੁਲਿਸ ਵਾਲਿਆਂ ਨੂੰ?
ਨਹੀਂ ਨਹੀਂ, ਜਿਹੜੇ ਲੋਕ ਖੋਲ੍ਹਣ ਆਏ ਸੀਗੇ ਨਾ ਲੋਕ, ਉਹਨਾਂ ਨੂੰ ਇਹਨਾਂ ਨੇ ਇੰਨਾ ਇੰਨਾ ਕਿਹਾ।
ਹੂੰ। ਤੇ ਕੀ ਹੁਣ ਕੀ ਲ- ਲੱਗਦਾ ਤੁਹਾਡਾ ਆਪਣਾ ਘਰ ਇਹ ਤੁਹਾਡੀ ਜਿਹੜੀ ਆ ਇਹ ਇਹ ਜਿਹੜੀ ਜਗ੍ਹਾ ਕਿੰਨੇ ਕੁ ਸਮੇਂ ਤੋਂ ਲੈ ਰਹਿ ਰਹੇ?
ਸਰ, ਪੱਚੀ ਸਾਲ ਹੋ ਗਏ ਸਾਨੂੰ ਇਸ ਜਗ੍ਹਾ ਦੇ ਵਿੱਚ ਰਹਿੰਦਿਆਂ ਨੂੰ।
ਤੇ ਜਿਹੜਾ ਸਰਕਾਰੀ ਮੀਟਰ ਹੈ ਤੁਹਾਡੇ?
ਸਰ, ਮੇਰੇ ਮੰਮਾ ਦੇ ਨਾਮ 'ਤੇ ਲੱਗਾ ਹੋਇਆ।
ਇਹ ਲਾਲ ਲਕੀਰ ਦੇ ਵਿੱਚ ਪੈਂਦੀ?
ਹਾਂਜੀ।
ਤੇ ਫਿਰ ਇਹ ਕਿਸ ਤਰ੍ਹਾਂ ਜਗ੍ਹਾ ਹੋ ਕੋਈ ਤਾਂ ਇਹਨਾਂ ਦੀ ਦੀ ਦਾਅਵੇਦਾਰੀ ਨਹੀਂ ਨਾ ਕਰ ਸਕਦਾ?
ਅ, ਹਾਂਜੀ ਸਰ, ਇਹ ਮੇਰੇ ਜਿਹੜੇ ਚਾਚੀ ਜੀ ਆ, ਮੇਰੇ ਚਾਚਾ ਜੀ ਆ, ਉਹ ਮੇਰੀ ਦਾਦੀ ਨੂੰ ਜ਼ੋਰ ਪਾਉਂਦੇ ਕਿ ਇਹਨਾਂ ਨੂੰ ਘਰੋਂ ਕੱਢ ਦਿਓ ਬਾਹਰ।
ਤੁਹਾਡੇ ਪਾਪਾ?
ਮੇਰੇ ਪਾਪਾ ਸਰ ਮਸਕਟ ਰਹਿੰਦੇ ਆ।
ਤੁਸੀਂ ਕਿੰਨੇ ਭੈਣ ਭਰਾ ਹੋ?
ਅਸੀਂ ਦੋ ਭੈਣਾਂ ਹੀ ਆ ਸਰ।
ਹੁਣ ਘਰ ਵਿੱਚ ਕਿੰਨੇ ਲੋਕ ਰਹਿੰਦੇ?
ਅਸੀਂ ਤਿੰਨ ਲੋਕ ਰਹਿੰਦੇ ਹਾਂ ਸਰ।
ਕੀ ਲੱਗਦਾ ਵਾ ਇਸ ਤਰ੍ਹਾਂ ਤੁਹਾਡੇ ਘਰ ਉੱਤੇ ਜਿਸ ਤਰ੍ਹਾਂ ਲੇਡੀਜ਼ ਦੇ ਰਹਿਣ ਦੇ ਨਾਲ ਕੱਲ੍ਹ ਨੂੰ ਕੋਈ ਵੀ ਇਹ ਵਾਰਦਾਤ ਜਾਂ ਕੋਈ ਵੀ ਕਰ ਸਕਦੇ ਨੇ?
ਹਾਂਜੀ ਸਰ, ਇਹਨਾਂ ਨੇ ਸਾਨੂੰ ਧਮਕੀ ਵੀ ਦਿੱਤੀ ਆ, ਕਹਿੰਦੇ ਕਿ ਤੁਸੀਂ ਬਾਹਰ ਆਓ ਤੇ ਜੇ ਤੁਸੀਂ ਸਾਨੂੰ ਕਿਤੇ ਬਾਹਰ ਦਿਖ ਗਏ ਫਿਰ ਵੀ ਤੁਹਾਨੂੰ ਅਸੀਂ ਕੁੱਟਣਾ ਮਾਰਨਾ ਵਾ, ਜਾਂ ਅਸੀਂ ਬਾਹਰੋਂ ਕਿਸੇ ਕੋਲੋਂ ਤੁਹਾਨੂੰ ਕੁਛ ਕਰਵਾ ਦੇਣਾ। ਮੇਰੇ ਚਾਚਾ ਜੀ ਨੇ ਖੁਦ ਮੇਰੀ ਮੰਮੀ ਦੇ ਸਾਹਮਣੇ ਇਹ ਗੱਲ ਕਹੀ ਕਿ ਜੇ ਮੈਂ ਮਤਲਬ ਤੇਰੀਆਂ ਕੁੜੀਆਂ ਨਾਲ ਤੇ ਤੇਰੇ ਨਾਲ ਮੈਂ ਇੱਦਾਂ ਦਾ ਕੰਮ ਕਰਾਉਣਾ ਕਿ ਸਾਰੇ ਮੁਹੱਲੇ ਦੇ ਵਿੱਚ ਤੂੰ ਮੂੰਹ ਦਿਖਾਉਣ ਜੋਗੀ ਨਹੀਂ ਰਹੇਂਗੀ।
ਤੇ ਹੁਣ ਕੀ ਮੰਗ ਕੀ ਕਰਦੇ ਹੋ?
ਸਰ, ਅਸੀਂ ਮੰਗ ਇਹੀ ਕਰਦੇ ਹਾਂ ਕਿ ਸਖਤ ਤੋਂ ਸਖਤ ਕਾਰਵਾਈ ਇਹਨਾਂ ਦੇ ਉੱਪਰ ਕੀਤੀ ਜਾਵੇ ਤੇ ਜਿਹੜੀਆਂ ਇਹਨਾਂ ਦੇ ਰਲੀ ਭੁਗਤ ਵਾਲੇ ਆ ਉਹਨਾਂ ਦੇ ਉੱਤੇ ਪਰਚੇ ਹੋਣ।
ਵੀ ਰੱਬ ਨਾ ਕਰੇ ਤੁਹਾਡੇ ਤੇ ਕੋਈ ਜਾਨੀ ਮਾਲੀ ਹਮਲਾ ਹੁੰਦਾ ਤਾਂ ਕੀ ਉਹਨੂੰ ਅੰਜਾਮ ਕਿ ਇਲਜ਼ਾਮ?
ਸਰ, ਅਸੀਂ ਇਹਨਾਂ 'ਤੇ ਇਲਜ਼ਾਮ ਲਾਵਾਂਗੇ ਕਿਉਂਕਿ ਹੋਰ ਕਿਸੇ ਨਾਲ ਸਾਡਾ ਕੋਈ ਵੈਰ ਨਹੀਂ ਆ, ਬਸ ਇਹਨਾਂ ਨਾਲ ਹੀ ਆ ਸਾਡਾ। ਇਹੀ ਸਾਨੂੰ ਧਮਕੀ ਦਿੰਦੇ ਆ ਕਿ ਤੁਹਾਡੇ ਨਾਲ ਅਸੀਂ ਇੱਦਾਂ ਦਾ ਕੰਮ ਕਰਾਵਾਂਗੇ ਜਿਹੜਾ ਤੁਹਾਨੂੰ ਮੁਹੱਲੇ ਦੇ ਵਿੱਚ ਮੂੰਹ ਦਿਖਾਉਣ ਜੋਗੇ ਨਾ ਤੁਸੀਂ ਰਹੋਗੇ।
ਸਿੰਘ ਮਿਸਤਰੀ, ਰਾਜ ਮਿਸਤਰੀ।
ਕੀ ਕੰਮ ਕਰਦੇ ਹੋ? ਅੱਜ ਇਹ ਜਿਹੜੀ ਗੱਲਬਾਤ ਹੋਈ ਆ, ਕੀ ਹੋਈ ਆ? ਤੁਸੀਂ ਇੱਥੇ ਮੌਜੂਦ ਸੀਗੇ ਸਾਰੇ?
ਹਾਂਜੀ, ਅੱਜ ਗੱਲਬਾਤ ਇਹ ਹੋਈ, ਜਦੋਂ ਅਸੀਂ ਆਏ ਆ ਤੇ ਸਾਨੂੰ ਇਸ਼ਾਰੇ ਕਰਦੇ ਸੀ ਵੀ ਕੰਮ ਤੇ ਨਾ ਲੱਗੋ।
ਕੀ ਗੱਲ ਹੋਈ? ਕੌਣ ਕੌਣ ਲੋਕ ਸਨ?
ਇਹਨਾਂ ਦੇ ਬੰਦੇ ਸੀ ਜੀ।
ਇਹੀ ਇਹਨਾਂ ਦੇ ਇਹਨਾਂ ਦੇ ਬੰਦੇ ਜੀ।
ਨਹੀਂ, ਕੋਈ ਨਾਂ ਦਾ ਪਤਾ ਇਹਨਾਂ ਦੇ?
ਮਨਜੀਤ ਕੌਰ।
ਨਹੀਂ।
ਮਨਜੀਤ ਕੌਰ।
ਹਾਂ।
ਹਾਂਜੀ।
ਕੀ ਇਸ਼ਾਰੇ ਕਰਦੇ ਸੀਗੇ?
ਵੀ ਉਹ ਕੰਮ ਬੰਦ ਕਰ ਦਿਓ ਤੇ ਥੱਲੇ ਆ ਜਾਓ, ਤੇ
ਕਰ ਥੱਲੇ ਆ ਜਾਓ, ਨਹੀਂ ਤੇ ਫਿਰ ਦੂਜੇ ਲੋਕ ਲਾਉਣਾ।
ਹੂੰ ਹੂੰ।
ਥੱਲੇ ਅਸੀਂ ਆਏ ਤੇ ਤਾਲਾ ਵੱਜਾ।
ਤਾਲਾ ਕਿੰਨੇ ਬੰਦ ਕੀਤਾ?
ਵੇਖੋ ਜੀ, ਹੁਣ ਅਸੀਂ ਵੇਖਿਆ ਨਹੀਂ ਕਿਹਨੇ ਕੀਤਾ ਜੀ।
ਇਹਨਾਂ ਦੇ ਇਹਨਾਂ ਨੂੰ ਪਤਾ ਕਿੰਨੇ ਕਿਤੇ।
ਉਹ ਤੇ ਚਲੋ ਸੀਸੀਟੀਵੀ ਕੈਮਰੇ 'ਚ ਆ ਹੀ ਜਾਣਾ।
ਆ- ਹਾਂਜੀ।
ਹਾਂਜੀ।
ਤੇ ਤੁਸੀਂ ਜਦੋਂ ਅੰਦਰ ਹੋ, ਤੁਹਾਨੂੰ ਕੋਈ ਬਾਅਦ ਚੋਂ ਇਹਨਾਂ ਨੇ ਕਿਹਾ ਵੀ ਤੁਸੀਂ ਦਿਹਾੜੀਦਾਰ ਹੋ, ਤੁਹਾਡਾ ਕਸੂਰ ਨਹੀਂ, ਤੁਸੀਂ ਬਾਹਰ ਜਾਓ, ਕਿ ਤੁਸੀਂ ਵੀ ਅੰਦਰ ਹੀ ਬੰਦ ਰਹੇ?
ਅਸੀਂ ਬੰਦ ਹੀ ਜੇ ਨਿਕਲੇ ਨਹੀਂ।
ਨਹੀਂ ਜੀ, ਅਸੀਂ ਕਿਸੇ ਨੇ ਨਹੀਂ ਕਿਹਾ ਜੀ।
ਤੁਹਾਨੂੰ ਕੋਈ ਧਮਕੀਆਂ ਵੀ ਲਾਈਆਂ ਗਈਆਂ ਇਹਨਾਂ ਵੱਲੋਂ?
ਹਾਂਜੀ, ਇਹ ਮੁੰਡੇ ਨੂੰ ਇਸ਼ਾਰੇ ਕਰਦੀਆਂ।
ਕੀ ਕਹਿੰਦੇ ਸੀਗੇ?
ਮੇਰੇ ਕਹਿੰਦੇ ਥੱਲੇ ਆ ਜਾ, ਨਹੀਂ ਤੈਨੂੰ ਦੂਜੇ ਲੋਕ ਲਾਉਣਾ ਥੱਲੇ।
ਠੀਕ ਆ, ਮਤਲਬ ਬਦਮਾਸ਼ੀ ਹੋ ਗਈ ਹੈ।
ਹਾਂਜੀ। ਬਦਮਾਸ਼ੀ।
ਬਸ।
ਕੀ ਹੁਣ ਇਹਨਾਂ ਨੇ ਜਿਸ ਪਰਿਵਾਰ ਨੇ ਜੋ ਇਹਨਾਂ ਨਾਲ ਹੋਇਆ ਵਾ, ਕੀ ਲੱਗਦਾ ਕਿ ਜਾਇਜ਼ ਹੈ ਕਿ ਨਜਾਇਜ਼ ਇਹਨਾਂ ਨਾਲ ਧੱਕਾ ਹੋ ਰਿਹਾ? ਘਰ ਵਾਲੇ ਇਹਨਾਂ ਦੇ ਘਰ ਨਹੀਂ ਆ।
ਹਾਂ, ਨਜਾਇਜ਼ ਹੈ ਜੀ।
ਨਹੀਂ, ਵੇਖੋ ਜੀ, ਦੋ ਧੀਆਂ ਵਾ ਤੇ ਉਹ ਆਪਣੀਆਂ ਲੈ ਕੇ ਬੈਠੀ ਚਵਾਰੀ ਤੇ ਇਹ ਇਹ ਤੋਂ ਵੱਡਾ ਕੀ ਆ, ਟਿਕਣ ਦੇਣ ਉਹਨੂੰ ਚਵਾਰੀ ਨੂੰ।
ਨਜਾਇਜ਼ ਹੈ।
ਕਿਹੜਾ ਇਲਾਕਾ ਹੈਗਾ ਜੀ?
ਤਰੀਕ ਦੀ ਮੈਂ ਬਾਹਰ ਤੁਰੀ ਫਿਰਨ ਡਈ ਹੈਂ।
ਅੱਜ ਕੀ ਗੱਲਬਾਤ ਹੋਈ ਜੇ? ਕੋਈ ਤਾਲਾ ਤੁਲਾ ਲਾਇਆ, ਕੀ ਮਸਲਾ ਕੀ ਹੋਇਆ?
ਤਾਂ ਤਾਲਾਂ ਦੋ ਮੁਲਾਜ਼ਮ ਆਏ ਆਏ ਤੇ ਕਹਿੰਦੇ ਵੀ ਅਸੀਂ ਕੱਲ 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 ਆਏ ਵੀ ਤੁਸੀਂ ਮਿਸਤਰੀਆਂ ਨੂੰ ਵੀ ਅੱਜ ਨਹੀਂ ਲਾਉਣਾ ਹੈਂ।
ਹਾਂਜੀ,
ਤੇ ਉਹ ਫੇਰ ਅਸੀਂ ਫੇਰ ਇਹਨਾਂ ਨੇ ਮਿਸਤਰੀ ਲਾ ਲਏ ਤੇ ਮੈਂ ਉੱਤੋਂ ਜਿੰਦਾ ਮਾਰਤਾ। ਘਰ ਮੇਰਾ ਤੇ ਉੱਤੋਂ ਵਲਦੀ ਘਰ ਸਾਂਭਦੀ ਫਿਰਦੀ ਇਹ ਹੈਂ।
ਤੁਹਾਡਾ ਕੀ ਰਿਸ਼ਤਾ ਜਿੰਨਾ ਦਾ ਘਰ ਕੀ ਲੱਗਦੇ ਤੁਹਾਡੇ?
ਨੌ ਹੀ ਲੱਗਦੀ।
ਅੱਛਾ, ਹੋਰ ਵੀ ਕਿੰਨੇ ਬੇਟੇ ਤੁਹਾਡੇ?
ਹਾਂ, ਬੇਟੇ ਮੇਰੇ ਤਿੰਨ ਆ।
ਤੇ ਸਾਰੇ ਇੱਕੋ ਹੀ ਘਰ 'ਚ ਰਹਿੰਦੇ ਕਿ ਵੱਖੋ ਵੱਖਰੇ?
ਇੱਕ ਬੇਟਾ ਮੇਰਾ ਅੰਮ੍ਰਿਤਸਰ ਰਹਿੰਦਾ, ਇੱਕ ਬੇਟਾ ਮੇਰਾ ਵੱਖਰਾ ਰਹਿੰਦਾ, ਤਿੰਨੇ ਅੱਡੋ ਅੱਡ।
ਠੀਕ ਹੈ ਜੀ। ਉਹਨਾਂ ਦਾ ਘਰ ਵੱਖਰਾ ਜੀ ਸਾਰਿਆਂ ਦਾ?
ਹਾਂ, ਇਹਨਾਂ ਦਾ ਵੀ ਵੱਖਰਾ ਤੇ ਉਹਦੇ ਇਹ ਮੇਰੇ ਘਰੋਂ ਮੇਰਾ ਹੀ ਘਰ ਮੱਲ ਕੇ ਮੈਨੂੰ ਘਰੋਂ ਬਾਹਰ ਕੱਢਿਆ।
ਤੁਸੀਂ
ਮੇਰਾ ਹੀ ਘਰ ਹੋਵੇ ਤੇ ਮੈਨੂੰ ਜਦੋਂ ਮਰਜ਼ੀ ਦੇ ਹੱਥੀਂ ਪੈ ਜਾਂਦੀ ਆ, ਕੁੱਟਣ ਮਾਰਨ ਡਹਿ ਪੈਂਦੀ ਆ। ਦੱਸੋ,
ਤੁਸੀਂ ਹੁਣ ਕਿਹਨਾਂ ਕੋਲੇ ਰਹਿ ਰਹੇ ਹੋ?
ਮੈਂ ਹੁਣ ਇਹਨਾਂ ਇਹਨਾਂ ਦੇ ਆਪਣੀ ਨੂੰਹ ਦੇ ਨਾਲ ਰਹਿ ਛੋਟੀ।
ਛੋਟੀ ਨੂੰਹ ਕੋਲੋਂ। ਤੇ ਕੀ ਮਸਲਾ ਤੁਸੀਂ ਘਰ ਦਾ ਮਸਲਾ ਤੇ ਕੀ ਬੈਠ ਕੇ ਵੀ ਤੁਸੀਂ ਇਹ ਕਰ ਸਕਦੇ ਹੋ, ਨਿਪ- ਨਿਪਟਾ ਸਕਦੇ ਹੋ?
ਕੋਈ ਜਿਹੜੇ ਕੋਈ ਆਉਂਦੀ ਪੰਚਾਇਤ ਆਉਂਦੀ ਆ, ਉਹਨਾਂ ਨਾਲ ਵੀ ਨੀ ਗੱਲ ਕਰਦੀ। ਕੋਈ ਆਂਦੀ ਤੁਸੀਂ ਤੁਸੀਂ ਕੀ ਲੱਗਦੇ ਜੇ, ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਨਹੀਂ ਗੀ। ਤੇ ਨਾ ਸਾਡੇ ਨਾਲ ਕੋਈ ਚੱਜ ਨਾਲ ਮੈਨੂੰ ਸਾਂਭਦੀ ਆ, ਨਾ ਮੇਰੇ ਨਾਲ ਕੋਈ ਗੱਲ ਕਰਦੀ, ਬਸ ਕੁੱਟਦੀ ਮਾਰਦੀ ਏਦਾਂ ਹੀ ਗੱਲਾਂ ਬਾਤਾਂ, ਬਸ ਕੁਛ ਨੀ ਮੇਰਾ ਹਾਲ ਹੈਂ।
ਅੱਜ ਤਾਲਾ ਤੁਸੀਂ ਲਾਇਆ ਕਿ ਹੋਰ ਕਿਸੇ ਨੇ ਲਾਇਆ?
ਮੈਂ ਲਾਇਆ, ਮੈਂ ਲਾਇਆ।
ਤੇ ਕੀ ਹੁਣ ਕੀ ਇਹ ਲੜਾਈ ਝਗੜਾ ਕਿਸ ਤਰ੍ਹਾਂ ਖਤਮ ਹੋਏਗਾ?
ਖਤਮ ਹੋਣੇ ਕੀ ਪਤਾ ਕਿੱਦਾਂ ਇਹਨੇ ਖਤਮ ਕਰਨਾ।
ਠੀਕ।
ਇੱਕ ਨਾ ਸਾਡੇ ਕੋਲ ਮੈਟਰ ਚੱਲਦਾ ਸੀਗਾ, ਰਜਿੰਦਰ ਕੌਰ ਆ ਛੋਟੇ ਰਈਏ ਤੋਂ, ਉਹਦਾ ਜਿਹੜਾ ਹਸਬੈਂਡ ਆ ਉਹ ਮਸਕਟ ਗਿਆ ਹੋਇਆ ਵਾ, ਦੋ ਉਹਦੀਆਂ ਬੇਟੀਆਂ ਵਾ। ਉਹ ਉੱਥੇ ਦੀ ਸੱਸ ਅਤੇ ਲਾਗੇ ਹੋਰ ਉਹਨਾਂ ਦੇ ਇੱਕ ਦਿਓਰ ਆ, ਉਹਨਾਂ ਦੇ ਖਿਲਾਫ ਉਹਨੇ ਕੰਪਲੇਂਟ ਕੀਤੀ ਸੀ ਕਿ ਮੈਂ ਇੱਥੇ ਮੇਰੀਆਂ ਬੱਚੀਆਂ ਅਤੇ ਮੈਂ ਰਹਿੰਦੀ ਹਾਂ ਅਤੇ ਮੈਨੂੰ ਜਿਹੜਾ ਹਰਾਸਮੈਂਟ ਕੀਤਾ ਜਾ ਰਿਹਾ। ਉਦੋਂ ਤਾਂ ਮੈਂ ਇਹਨਾਂ ਦਾ ਸੋਲਿਊਸ਼ਨ ਕਰਤਾ ਸੀਗਾ, ਸਮਾਨ ਸਮੂਨ ਰਖਾ ਤਾ ਸੀਗਾ। ਹੁਣ ਕੱਲ੍ਹ ਕਹਿੰਦੇ ਕਿ ਉਹਨਾਂ ਨੇ ਬਾਹਰੋਂ ਤਾਲਾ ਲਾ ਦਿੱਤਾ ਵਾ। ਇੱਕ ਸੌ ਬਾਰਾਂ 'ਤੇ ਉਹਨਾਂ ਕੰਪਲੇਂਟ ਪਾਈ, ਇੱਕ ਸੌ ਬਾਰਾਂ ਵਾਲੀ ਟੀਮ ਭੇਜੀ ਸੀ ਮੌਕੇ 'ਤੇ, ਉਹ ਜੇ ਗਏ ਸੀਗੇ ਉੱਥੇ, ਉਹਨਾਂ ਨੇ ਤਾਲਾ ਨਹੀਂ ਖੋਲ੍ਹਿਆ। ਫਿਰ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਇੱਦਾਂ ਤਾਲਾ ਨਹੀਂ ਮਾਰ ਸਕਦੇ, ਗਲਤ ਕੰਮ ਆ। ਫਿਰ ਮੈਂ ਮੋਹਤਬਰ ਬੰਦੇ ਜਿਹੜੇ ਉਹਨਾਂ ਨੂੰ ਫੋਨ ਕੀਤਾ ਕਿ ਇਹਨਾਂ ਦਾ ਬਈ ਗਲਤ ਕੰਮ ਆ, ਬੀਬੀ ਅੰਦਰ ਵਾ, ਤਾਲਾ ਖੁਲ੍ਹਾਓ ਉਹਨਾਂ ਦਾ। ਉਹ ਫਿਰ ਬਾਅਦ ਵਿੱਚ ਉਹਨਾਂ ਸ਼ਾਮ ਨੂੰ ਸ਼ਾਇਦ ਤਾਲਾ ਉਹਨਾਂ ਨੇ ਤਾਲਾ ਤਾਂ ਖੋਲ੍ਹਤਾ। ਹੁਣ ਉਹਨਾਂ ਦੀ ਕੰਪਲੇਂਟ ਆਉਂਦੀ ਆ, ਕੰਪਲੇਂਟ ਆਉਣ 'ਤੇ ਫਿਰ ਆਪਾਂ ਉਹਨਾਂ ਨੂੰ ਬੁਲਾ ਕੇ ਜਿਹਦੇ ਜੇ ਤਾਂ ਉਹ ਕਸੂਰਵਾਰ ਪਾਏ ਗਏ, ਜੋ ਕਾਨੂੰਨ ਅਨੁਸਾਰ ਕਾਰਵਾਈ ਹੋਏਗੀ ਉਹ ਕਰਾਂਗੇ। ਕੋਈ ਚੱਕਰ
ਸਰ, ਕੋਈ ਸੀਸੀਟੀਵੀ ਵੀ ਇਹਨਾਂ ਦੀ ਕੋਈ ਤਾਲਾ ਬੰਦ ਕਰਦਿਆਂ ਦੀ ਜਾਂ ਕੋਈ?
ਕੋਈ ਨਹੀਂ, ਉਹ ਜਦੋਂ ਕੰਪਲੇਂਟ ਕਰਨਗੇ, ਪੇਸ਼ ਕਰਨਗੇ, ਉਹਦੇ ਮੁਤਾਬਕ ਕਾਰਵਾਈ ਕਰਾਂਗੇ।